ਤੁਸੀਂ ਦੇਖ ਰਹੇ ਹੋ ABC Punjab, ਤੁਹਾਡਾ ਸਭ ਦਾ ਸਵਾਗਤ ਆ। ਅੱਜ ਅਸੀਂ ਗੱਲ ਕਰਾਂਗੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ, ਕੰਢੀ ਏਰੀਆ ਵੀ ਹੈ, ਬੇਟ ਵੀ ਹੈ ਤੇ ਇਤਿਹਾਸਕ ਸ਼ਹਿਰ ਵੀ ਆ ਤੇ ਇਤਿਹਾਸਕ ਹਲਕਾ ਵੀ ਆ। ਇਸ ਹਲਕੇ ਦੇ ਵਿੱਚ ਜਿਹੜੀਆਂ ਵੀ ਪਾਰਟੀਆਂ ਦੇ ਉਮੀਦਵਾਰ ਖੜੇ ਨੇ, ਕੀ ਉਹ ਲੋਕ ਮੁੱਦਿਆਂ ਦੀ ਗੱਲ ਕਰ ਰਹੇ ਨੇ ਜਾਂ ਫਿਰ ਨਿੱਜੀ ਤੌਰ ਤੇ ਇੱਕ ਦੂਜੇ ਦੇ ਉੱਪਰ ਚਿੱਕੜ ਸੁੱਟ ਰਹੇ ਨੇ, ਤੇ ਇਸ ਮਸਲੇ ਤੇ ਗੱਲਬਾਤ ਕਰਾਂਗੇ। ਅੱਜ ਸਾਡੇ ਨਾਲ ਜੁੜ ਚੁੱਕੇ ਨੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੇ ਵਿਧਾਨ ਸਭਾ ਹਲਕਾ ਰੋਪੜ ਤੋਂ, ਜਿਹੜੇ ਹਮੇਸ਼ਾ ਹੀ ਬੇਬਾਕੀ ਦੇ ਨਾਲ ਮਸਲੇ ਰੱਖਦੇ ਨੇ ਤੇ ਮਸਲੇ ਚੁੱਕਦੇ ਨੇ, ਰਣਜੀਤ ਸਿੰਘ ਹੋਣੀ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਰਣਜੀਤ ਸਿੰਘ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਅਗਰ ਆਪਾਂ ਸਮੁੱਚੇ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਦੀ ਗੱਲ ਕਰੀਏ ਜੀ, ਜਿਸ ਵੀ ਪਾਰਟੀ ਨੇ ਉਮੀਦਵਾਰ ਖੜੇ ਕੀਤੇ ਨੇ, ਚਾਹੇ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ, ਚਾਹੇ ਸੰਗਰੂਰ ਤੋਂ ਵਿਜੇਂਦਰ ਸਿੰਗਲਾ ਆ ਗਏ ਨੇ, ਮਲਵਿੰਦਰ ਸਿੰਘ ਕੰਗ ਨੇ aam aadmi party ਵੱਲੋਂ, ਬੀਜੇਪੀ ਵੱਲੋਂ ਡਾਕਟਰ ਸੁਭਾਸ਼ ਸ਼ਰਮਾ, ਨਾਲ ਬਹੁਜਨ ਸਮਾਜ ਪਾਰਟੀ ਵੱਲੋਂ ਜਸਬੀਰ ਸਿੰਘ ਗੜੀ, ਇਹ ਪੰਜ ਜਿਹੜੇ ਉਮੀਦਵਾਰ ਨੇ, ਤੁਹਾਨੂੰ ਲੱਗਦਾ ਕਿ Anandpur Sahib Lok Sabha ਹਲਕੇ ਦੀ ਗੱਲ ਕਰ ਰਹੇ ਨੇ ਜਾਂ ਫਿਰ ਨਿੱਜੀ ਤੌਰ ਤੇ ਹੀ ਜਿਵੇਂ ਪਾਰਟੀਆਂ ਜਾਂ ਪਾਰਟੀਆਂ ਦੇ ਲੀਡਰ ਇੱਕ ਦੂਜੇ ਨੂੰ ਬਦਨਾਮ ਕਰਦੇ ਨੇ?
ਦੇਖੋ, ਗੱਲ ਇਹ ਆ ਭੁੱਲਰ ਸਾਹਿਬ ਕਿ ਲੀਡਰਾਂ ਨੂੰ ਇੱਕ ਅੱਜ ਸਾਰੇ ਲੀਡਰਾਂ ਨੂੰ ਇੱਕ ਬੜੀ ਸੋਹਣੀ ਮੌਜ ਬਣ ਗਈ ਕਿ ਕਿਸੇ ਨੂੰ ਆਪਣੀ ਪ੍ਰਾਪਤੀ ਦੱਸਣ ਦੀ ਲੋੜ ਨਹੀਂ ਪੈਂਦੀ।
ਜੀ।
ਉਹ ਸਗੋਂ ਸਭ ਦੇ ਦਿਮਾਗ ਵਿੱਚ ਇਹ ਗੱਲ ਆਈ ਹੋਈ ਆ ਕਿ ਮੈਨੂੰ ਵਿਰੋਧੀ ਵੋਟ ਪੈਣੀ ਆ।
ਅੱਛਾ ਜੀ। ਅੱਛਾ ਜੀ।
ਉਹ ਆਪਣੀ ਕੋਈ ਪ੍ਰਾਪਤੀ ਗਿਣਾਉਣ ਦੀ ਬਜਾਏ, ਆਪਣੀ ਅਛਾਈ ਗਿਣਾਉਣ ਦੀ ਬਜਾਏ, ਨਾਲ ਖੜਿਆਂ ਦੀਆਂ ਜਿਹੜੀਆਂ ਕਮੀਆਂ ਹੈ ਉਹਨਾਂ ਦੀ ਜਿਹੜੀ ਵਿਰੋਧਤਾ ਕਰਨੀ ਆ ਉਹ ਕਰ ਰਿਹਾ ਹੈ, ਤਾਂ ਕਿ ਲੋਕ ਉਹਦੀ ਵਿਰੋਧਤਾ ਸੁਣ ਕੇ ਉਦੋਂ ਤੰਗ ਹੋ ਕੇ ਮੈਨੂੰ ਵੋਟ ਪਾ ਦੇਣ। ਪਰ ਆਪਣੇ ਕੋਈ ਪੱਲੇ ਕਿਸੇ ਦੇ ਦਾਣੇ ਨਹੀਂ ਹੈਗੇ ਇਹ ਦੱਸਣ ਨੂੰ ਕਿ ਮੈਂ ਕਿਆ ਕਰਿਆ ਤੇ ਮੈਂ ਕਿਆ ਕਰੂੰਗਾ, ਉਹ ਕਿਸੇ ਕੋਲ ਨਹੀਂ ਹੈਗਾ।
ਜੀ।
ਹਰ ਬੰਦੇ ਦਾ ਇੱਕੋ ਹੀ ਟੀਚਾ ਹੈ ਕਿ ਕੋਈ ਗੱਲ ਨਹੀਂ, ਕੋਈ ਕਰਨ ਦੀ ਲੋੜ ਨਹੀਂ, ਮੈਨੂੰ ਵਿਰੋਧੀ ਵੋਟ ਪੈ ਜਾਣੀ। ਇਹ ਹਾਲ।
ਪਰ ਇਸ ਵਾਰ ਤੇ ਸੀਨ ਬਦਲਿਆ ਨਹੀਂ, ਅੱਗੇ ਤੇ ਦੋ ਖਿਡਾਰੀ ਹੁੰਦੇ ਸੀ, ਹੁਣ ਤੇ ਪੰਜ ਪੰਜ ਖਿਡਾਰੀ ਆ ਗਏ ਨੇ ਸਿਆਸੀ ਮੈਦਾਨ ਦੇ ਵਿੱਚ।
ਦੇਖੋ, ਖਿਡਾਰੀ ਜਿੰਨੇ ਮਰਜ਼ੀ ਹੋਵੇ, ਤੇ ਇਹ ਗੱਲ ਮੈਂ ਜ਼ਰੂਰ ਕਹੂੰਗਾ ਕਿ ਹਾਰਨਾ ਲੋਕਾਂ ਨੇ ਆ, ਜਿੱਤਣਾ ਲੀਡਰਾਂ ਨੇ ਆ, ਕਿਉਂਕਿ ਹੁਣ ਕੋਈ ਵੀ ਲੀਡਰ ਕਿਸੇ ਪਾਰਟੀ ਦਾ ਨਹੀਂ ਹੈਗਾ।
ਅੱਛਾ ਜੀ।
ਤੁਹਾਨੂੰ ਇਹੀ ਨਹੀਂ ਪਤਾ ਲੱਗਣਾ ਕਿ ਸਵੇਰ ਨੂੰ ਦਿਨ ਚੜ੍ਹਨਾ ਹੈ ਕਿ ਉਹ ਕਿਹਦੇ ਕੋਲ ਚਲੇ ਗਿਆ। ਇਸ ਕਰਕੇ ਜਿੱਤੂਗੇ ਲੀਡਰ, ਹਾਰੂਗੇ ਲੋਕ, ਭਾਵੇਂ ਕਿਸੇ ਪਾਰਟੀ ਦਾ ਜਿੱਤੇ, ਕਿਉਂਕਿ ਲੋਕਾਂ ਵਾਸਤੇ ਕਿਸੇ ਕੋਲ ਕੁਝ ਨਹੀਂ ਹੈਗਾ, ਆਪਣੇ ਵਾਸਤੇ ਸਾਰਿਆਂ ਕੋਲ ਬਹੁਤ ਕੁਝ।
ਅੱਛਾ ਜੀ। ਨਹੀਂ, ਸਰਕਾਰ ਤੇ ਕਹਿੰਦੀ ਅਸੀਂ ਬਹੁਤ ਕੁਝ ਕਰ ਦਿੱਤਾ ਜੀ, ਅਸੀਂ ਬਿਜਲੀ ਫ੍ਰੀ ਕਰ ਦਿੱਤੀ, ਅਸੀਂ ਪ੍ਰਾਈਵੇਟ ਥਰਮਲ ਪਾਵਰ ਪਲਾਂਟ ਖਰੀਦੇ, ਅਸੀਂ 40,000 ਤੋਂ ਵੱਧ ਮੁੰਡੇ ਕੁੜੀਆਂ ਨੂੰ ਰੁਜ਼ਗਾਰ ਦੇ ਦਿੱਤਾ, ਅਸੀਂ ਭ੍ਰਿਸ਼ਟਾਚਾਰ ਤੇ ਨਕੇਲ ਪਾਤੀ, ਅਸੀਂ ਨਸ਼ਾ ਖਤਮ ਕਰਤਾ, ਅਸੀਂ ਮਾਈਨਿੰਗ ਤੇ ਕੰਟਰੋਲ ਕਰ ਲਿਆ।
ਮਾਈਨਿੰਗ ਦੀ ਤਾਂ ਗੱਲ ਇਸ ਤਰ੍ਹਾਂ ਜੀ ਕਿ ਜਿਹੜਾ ਹਲਕਾ ਅਨੰਦਪੁਰ ਸਾਹਿਬ ਆ, ਅਨੰਦਪੁਰ ਨੂੰ ਲੈ ਕੇ ਇੱਧਰ ਕੰਢੀ ਏਰੀਆ ਪੈਂਦਾ ਸਾਡਾ ਪੁਰਖਾਲੀ ਸਾਈਡ, ਜਿਹੜੀ ਮਾਈਨਿੰਗ ਪਹਿਲਾਂ ਹੁੰਦੀ ਸੀ ਲਗਭਗ ਉਹ ਤੋਂ 3 ਗੁਣਾ ਹੋ ਗਈ ਜ਼ਿਆਦਾ।
ਜੀ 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 ਜੀ
ਤੁਸੀਂ ਰੋਪੜ ਕਦੇ ਆਓ, ਮੈਂ ਤੁਹਾਨੂੰ ਜਿਹੜੀ ਮੇਨ ਸੜਕ ਆ ਜਿੱਥੋਂ ਟਰੱਕ ਭਰ ਕੇ ਜਾਂਦੇ ਰੇਤੇ ਬਜਰੀ ਦੇ, ਦਰਿਆ ਚੋਂ ਰੇਤਾ ਨਿਕਲਦਾ ਹੈ, ਤੁਸੀਂ ਲਗਭਗ ਰਾਤ ਨੂੰ 12 ਵਜੇ ਆ ਜਾਓ ਤੇ ਸਵੇਰ ਦੇ 4 ਵਜੇ ਤੱਕ ਲਾਈਨ ਨਹੀਂ ਟੁੱਟਦੀ ਹੈਗੀ ਉਹ ਰੇਤੇ ਦੀ।
ਜੀ ਜੀ ਜੀ
ਇੱਥੇ ਜਿਹੜੇ ਲੀਡਰ ਸਾਡੇ ਏਰੀਏ 'ਚ ਜਿਹੜੇ ਲੀਡਰ ਆਉਂਦੇ ਆ, ਉਹ ਵਿਚਾਰੇ ਸੋਚ ਕੇ ਹੀ ਆਉਂਦੇ ਆ ਕਿ ਇਹ ਸੋਨੇ ਦੀ ਖਾਣ ਆ, ਇੱਥੋਂ ਜਿੰਨਾ 5 ਸਾਲ ਵਿੱਚ ਸੋਨਾ ਆਪਣੇ ਘਰ 'ਚ ਜਮ੍ਹਾਂ ਕਰ ਸਕਦੇ ਉਹ ਕਰ ਲਿੱਤਾ ਜਾਵੇ। ਇਹ 100% ਝੂਠ ਆ। ਮਾਈਨਿੰਗ ਤੇ ਕੋਈ ਨੱਥ ਨਹੀਂ ਪਈ, ਮਾਈਨਿੰਗ ਵਧੀ ਆ। ਤੇ ਹਾਲਾਤ ਤਾਂ ਇਹ ਹੋਏ ਪਏ ਆ ਜੀ ਕਿ ਮੈਨੂੰ ਤਾਂ ਇਹ ਲੱਗਦਾ ਕਿ ਜਿਹੜੀ ਪਾਰਟੀ ਸੱਤਾ 'ਚ ਹੁੰਦੀ ਆ ਉਹਦਾ 60 ਪੈਸੇ ਹਿੱਸਾ ਹੁੰਦਾ ਹੈ, ਜਿਹੜੀ ਵਿਰੋਧੀ ਧਿਰ 'ਚ ਹੁੰਦੀ ਉਹਦਾ 40 ਹੁੰਦਾ।
ਜੀ
ਜਦੋਂ ਉਹ ਸੱਤਾ 'ਚ ਆ ਜਾਂਦੀ ਉਹਦੇ 60 ਪੈਸੇ 40 ਰਹਿ ਜਾਂਦੇ ਆ ਤੇ ਉਹਨਾਂ ਦੇ 60 ਹੁੰਦੇ ਆ। ਇਸ ਕਰਕੇ ਤੁਸੀਂ ਹਾਲ ਤੱਕ ਨਹੀਂ ਸੁਣਿਆ ਹੋਣਾ ਕਿ ਕੋਈ ਵੀ ਰਾਜਨੀਤਿਕ ਪਾਰਟੀ ਮਾਈਨਿੰਗ ਦੇ ਖਿਲਾਫ ਬੋਲੀ ਹੋਵੇ। ਆਮ ਲੋਕ ਬੋਲਦੇ ਆ, ਪਿੰਡਾਂ ਦੇ ਲੋਕ ਬੋਲਦੇ ਆ, ਸਮਾਜ ਦਰਦੀ ਲੋਕ ਬੋਲਦੇ ਆ।
ਅੱਛਾ
ਉਹ ਇਸ ਕਰਕੇ ਨਹੀਂ ਬੋਲਦੇ, ਉਹਨਾਂ ਦਾ ਹਿੱਸਾ ਸਾਰਿਆਂ ਦਾ, ਉਹਨਾਂ ਨੇ ਬੋਲਣਾ ਹੀ ਨਹੀਂ ਹੈਗਾ। ਇਸ ਕਰਕੇ ਲੱਗਦਾ ਹੈ ਕਾਗਜ਼ਾਂ ਦੇ ਵਿੱਚ ਜਾਂ ਬੜੇ ਚੈਨਲਾਂ ਤੇ ਕਿ ਸ਼ਾਇਦ ਇਹ ਮਾਈਨਿੰਗ ਹੁਣ ਠੀਕ ਹੋ ਗਈ ਕਿ ਕੋਈ ਬੋਲ ਨਹੀਂ ਰਿਹਾ ਹੈਗਾ।
ਜੀ
ਮਾਈਨਿੰਗ ਵੀ ਉਵੇਂ ਹੀ ਆ, ਨਸ਼ਾ ਵੀ ਉਵੇਂ ਹੀ ਆ।
ਜੀ
ਮੈਂ ਤੁਹਾਨੂੰ ਇੱਕ ਛੋਟੀ ਜਿਹੀ ਐਗਜ਼ਾਮਪਲ ਦੱਸਦਾ, ਸਾਡੇ ਰੋਪੜ ਹਲਕੇ ਦੇ ਵਿੱਚ, ਰੋਪੜ ਸ਼ਹਿਰ ਦੇ ਬਿਲਕੁਲ ਵਿੱਚ ਇੱਕ ਨਸ਼ਾ ਛੁਡਾਊ ਕੇਂਦਰ ਬਣਿਆ ਸੀ ਭੁੱਲਰ ਸਾਹਿਬ 2016 ਚ।
ਜੀ ਜੀ
ਉਹ ਬਿਲਡਿੰਗ ਬਣੀ ਸੀ ਅਲੀਸ਼ਾਨ, ਜਿਹਦੇ ਉੱਪਰ 8.5 ਕਰੋੜ ਰੁਪਈਆ ਉਦੋਂ ਲੱਗਿਆ ਸੀ ਤੇ 2.5 ਏਕੜ ਵਿੱਚ ਬਣੀ ਸੀ, 40 ਦੇ ਕਰੀਬ ਉਹਦੇ ਵਿੱਚ ਕਮਰੇ ਵੱਡੇ ਬਣੇ ਆ।
ਜੀ
ਉਹਨੂੰ ਵਰਤਿਆ ਜਾਣਾ ਸੀ ਸਰਕਾਰੀ ਨਸ਼ਾ ਛੁਡਾਊ ਕੇਂਦਰ 'ਚ।
ਜੀ
ਤੇ ਉਹਦੇ ਨਾਲ ਇੱਕ ਨਿੱਜੀ ਸਕੂਲ ਸੀ, ਉਹ ਸਾਰੇ ਨਿੱਜੀ ਸਕੂਲਾਂ ਦੀ ਸੰਸਥਾ ਨੇ ਉਹਦੇ ਉਹ ਸਟੇ ਲੈ ਲਈ ਸਿਰਫ ਉਹਦੀ ਓਪਨਿੰਗ ਹੋਣੇ ਤੋਂ 8 ਦਿਨ ਪਹਿਲਾਂ, ਕਿ ਜੀ ਇਹ ਅਦਾਰਾ ਵਿੱਦਿਅਕ ਅਦਾਰਿਆਂ ਦੇ ਕੋਲ ਹੋਣਾ ਨਹੀਂ ਚਾਹੀਦਾ।
ਜੀ ਜੀ
ਇਹ ਗੱਲ ਜਾਇਜ਼ ਵੀ ਸੀ, ਪਰ ਤੁਸੀਂ ਦੇਖੋ ਕਿ 17 ਤੋਂ ਲੈ ਕੇ ਹੁਣੇ ਤੱਕ ਕਿੰਨੇ ਐਮਐਲਏ ਵਾਲੇ, ਕਿੰਨੇ ਐਮਪੀ ਵਾਲੇ, ਪਹਿਲਾਂ ਤਾਂ ਕਿਸੇ ਦੀ ਜ਼ਰੂਰਤ ਨਹੀਂ ਪਈ ਕਿ ਉਹ ਸਕੂਲ ਦੇ ਕੋਲੇ ਅਜਿਹਾ ਅਦਾਰਾ ਬਣਾਉਣੇ ਦੀ ਪਰਮਿਸ਼ਨ ਕਿਹਨੇ ਦਿੱਤੀ ਆ? ਪ੍ਰਸ਼ਾਸਨ ਨੇ ਦਿੱਤੀ ਆ, ਹੈਲਥ ਡਿਪਾਰਟਮੈਂਟ ਨੇ ਦਿੱਤੀ ਆ, ਡਿਪਟੀ ਕਮਿਸ਼ਨਰ ਨੇ ਦਿੱਤੀ ਆ।
ਜੀ ਜੀ
ਜਿਨ੍ਹਾਂ ਸਾਰਿਆਂ ਨੇ ਉਹ ਸਰਕਾਰ ਦਾ 8 ਕਰੋੜ ਰੁਪਇਆ ਬਰਬਾਦ ਕਰਿਆ ਹੈ, ਉਹਨਾਂ ਦੀ ਪ੍ਰਾਪਰਟੀ ਵੇਚਣੀ ਚਾਹੀਦੀ ਸੀ। ਇਹ ਗੱਲ ਕਿਸੇ ਲੀਡਰ ਨੇ ਨਹੀਂ ਪੁੱਛੀ।
ਬਿਲਕੁਲ ਬਿਲਕੁਲ।
ਤੁਸੀਂ ਆਣ ਕੇ ਭੁੱਲਰ ਸਾਹਿਬ ਕਦੀ ਆਇਓ, ਮੈਂ ਤੁਹਾਨੂੰ ਦਿਖਾਊਂਗਾ। ਉਹ 8.5 ਕਰੋੜ ਲੱਗਿਆ ਹੋਇਆ 2.5 ਏਕੜ ਦੀ ਜਗ੍ਹਾ 'ਚ ਉਹ ਬਿਲਡਿੰਗ ਟੁੱਟ ਕੇ ਗਿਰਨ ਲੱਗੀ।
ਉੱਥੇ ਦਰਖਤ ਜੰਮ ਗਏ, ਉਹ ਇੱਕ ਜੰਗਲ ਦਾ ਰੂਪ ਬਣ ਚੁੱਕੀ ਆ। ਇਹ ਤੋਂ ਅਗਲੀ ਗੱਲ ਕਿ ਜਿਹੜਾ ਪ੍ਰਸ਼ਾਸਨ ਅੱਜ ਵੀ ਬੈਠਾ ਹੈ, ਸਾਡੇ ਰੋਪੜ ਸ਼ਹਿਰ ਦੇ ਵਿੱਚ ਇੱਕ ਦਰਜਨ ਦੇ ਕਰੀਬ ਸਰਕਾਰੀ ਦਫ਼ਤਰ ਕਿਰਾਏ ਦੀਆਂ ਬਿਲਡਿੰਗਾਂ 'ਚ ਬੈਠੇ ਆ। ਮੈਂ ਬਾਰ-ਬਾਰ ਬੇਨਤੀ ਕਰ ਚੁੱਕਿਆ ਜਾ ਕੇ ਕਿ ਸਰ ਉਹ ਜਗ੍ਹਾ ਨੂੰ ਉਹਨਾਂ ਨੇ ਨਸ਼ਾ ਛੁਡਾਊ ਕੇਂਦਰ ਵਾਸਤੇ ਸਟੇ ਲਿੱਤੀ ਕਿ ਨਹੀਂ ਹੋਣਾ ਚਾਹੀਦਾ, ਤੇ ਤੁਸੀਂ ਉਹਨੂੰ ਦਫ਼ਤਰਾਂ ਵਾਸਤੇ ਵਰਤ ਲਓ ਤੇ ਉਹ ਬੰਦੇ ਨੂੰ ਨਾਲ ਆਪਣੀ ਸਮਝੌਤਾ ਕਰਕੇ ਉਹ ਸਟੇ ਆਪਣੀ ਵਾਪਸ ਲੈ ਲਵੇ।
ਜੀ।
ਮਤਲਬ ਕਿਸੇ ਦਾ ਧਿਆਨ ਨਹੀਂ ਹੈਗਾ।
ਅੱਛਾ, ਇਹ ਤਾਂ ਚਲੋ, ਇਹ ਤਾਂ ਤੁਸੀਂ ਰੋਪੜ ਦੀਆਂ ਪ੍ਰੋਬਲਮ ਦਿਖਾਈਆਂ। ਅਗਰ ਆਪਾਂ 9 ਹਲਕਿਆਂ ਦੀ ਗੱਲ ਕੀਤੀ ਜਾਵੇ ਜਿਹੜੇ ਅਨੰਦਪੁਰ ਸਾਹਿਬ ਹਲਕੇ ਦੇ ਪੈਂਦੇ ਨੇ, 9 ਵਿਧਾਨ ਸਭਾ ਹਲਕੇ, ਸਰਕਾਰ ਦੀਆਂ ਪ੍ਰਾਪਤੀਆਂ ਜਿੰਨੀਆਂ ਵੀ ਕੀਤੀਆਂ ਲੋਕ ਖੁਸ਼ ਹੈ ਕਿ ਨਹੀਂ? ਲੋਕ ਬਿਜਲੀ ਤੋਂ ਖੁਸ਼ ਹੈ ਕਿ ਨਹੀਂ ਖੁਸ਼ ਜੀ?
ਦੇਖੋ, ਤੁਸੀਂ ਜਿੱਥੇ ਮਰਜ਼ੀ ਜਾ ਕੇ ਦੇਖ ਲਓ, ਇੱਕੋ ਹੀ ਮੈਂ ਇੱਕ ਐਗਜ਼ਾਮਪਲ ਦਿੱਤੀ ਆ। ਇਹ ਥੋੜੀ ਆ ਕਿ ਰੋਪੜ ਕੇ ਕਿਸੇ ਨੂੰ ਜਿੱਦਾਂ ਉੱਧਰ ਬਹੁਤ ਸਿਆਣੇ ਬੰਦੇ ਆ, ਚੌਲਾਂ ਦਾ ਕੜਾਹਾ ਬਣਾਈ ਦਾ, ਆਪਾਂ ਇੱਕ ਚਮਚਾ ਖਾਈਦਾ ਵੀ ਚੌਲ ਅਜੇ ਬਣੇ ਕਿ ਨਹੀਂ ਬਣੇ, ਕੜਾਹਾ ਥੋੜੀ ਖਾ ਕੇ ਦੇਖਣਾ।
ਜੀ।
ਸਾਰੇ ਪਾਸੇ ਇੱਕੋ ਹੀ ਹਾਲ ਆ।
ਜੀ।
ਕਿਸੇ ਪਾਸੇ ਇੱਕ ਬਿਜਲੀ ਦਾ ਬਿੱਲਾਂ ਦਾ ਹੈਗਾ ਹੈ, ਉਹ ਜਿਹੜਾ ਦਿੱਤਾ ਵਾ ਲੋਕਾਂ ਨੂੰ ਮੰਗਤੇ ਬਣਾਉਣ ਵਾਸਤੇ। ਦੇਖੋ ਗੱਲ ਇਹ ਆ, ਲੋਕਾਂ ਨੇ ਕਦੇ ਮੰਗ ਨਹੀਂ ਕੀਤੀ ਇਸ ਗੱਲ ਦੀ ਕਿ ਸਾਨੂੰ ਬਿਜਲੀ ਫ੍ਰੀ ਦਿਓ।
ਜੀ।
ਹੁਣ ਤੁਸੀਂ ਇੱਕ ਦੇਖ ਲਿਓ ਕਿ ਜਦੋਂ ਕੇਜਰੀਵਾਲ ਦੁਬਾਰਾ ਮੁੱਖ ਮੰਤਰੀ ਬਣੇ ਸੀ ਦਿੱਲੀ ਦੇ, ਉਹਨਾਂ ਨੇ ਇੱਕ ਐਪ ਜਾਰੀ ਕੀਤੀ ਸੀ, ਤੁਹਾਡੇ ਧਿਆਨ ਵਿੱਚ ਹੋਵੇਗੀ।
ਜੀ। ਜੀ।
ਉਹਨਾਂ ਨੇ ਕਿਹਾ ਸੀ ਕਿ ਜਿਹੜੀ ਸੜਕ ਵਿੱਚ ਤੁਹਾਨੂੰ ਕੋਈ ਟੋਆ ਖੱਡਾ ਦਿਖਦਾ ਹੈ, ਉਹਦੀ ਫੋਟੋ ਖਿੱਚ ਕੇ ਸਾਡੀ ਐਪ ਤੇ ਪਾ ਦਿਓ, 24 ਘੰਟੇ ਬਾਅਦ ਉਹ ਸੜਕ ਰਿਪੇਅਰ ਹੋ ਜਾਏਗੀ। ਅੱਜ 9 ਵਿਧਾਨ ਸਭਾ ਹਲਕੇ ਜਿਹੜੇ ਸਾਡੇ ਲੋਕ ਸਭਾ 'ਚ ਪੈਂਦੇ ਆ, ਤੁਸੀਂ ਜਾ ਕੇ ਆਪ ਪੱਤਰਕਾਰ ਹੋ, ਜਾ ਕੇ ਦੇਖਿਓ ਕਿ ਟੋਲ ਪਲਾਜ਼ੇ ਦੀਆਂ ਸੜਕਾਂ ਤੋਂ ਬਿਨਾਂ ਕਿਸੇ ਪਿੰਡ ਦੀ ਸੜਕ ਜੇ ਚੱਲਣ ਯੋਗ ਹੋਵੇ।
ਜੀ।
ਔਰ ਇਹਨਾਂ ਨੂੰ ਪੁੱਛ ਕੇ ਦੇਖ ਲਓ ਜੇ ਪਿਛਲੇ 2.5 ਸਾਲ 'ਚ 1 ਰੁਪਈਆ ਇਹਨਾਂ ਨੇ ਰਿਲੀਜ਼ ਕੀਤਾ ਹੋਵੇ ਔਨ ਰਿਕਾਰਡ ਕਿਸੇ ਸੜਕ ਵਾਸਤੇ।
ਇਹ
ਸੜਕ ਦਾ ਤਾਂ ਬਹੁਤ ਬੁਰਾ ਹਾਲ ਆ ਪਿੰਡਾਂ ਦੇ ਵਿੱਚ।
ਜਿਹੜੇ ਤੁਸੀਂ ਰਣਜੀਤ ਸਿੰਘ ਜੀ, ਜਿਹੜੇ ਤੁਸੀਂ ਮੁੱਦੇ ਉਠਾ ਰਹੇ ਹੋ, ਜਿਨ੍ਹਾਂ ਦਾ ਤੁਸੀਂ ਜ਼ਿਕਰ ਕੀਤਾ, ਕੀ ਇਹ ਮੁੱਦੇ ਸ਼੍ਰੋਮਣੀ ਅਕਾਲੀ ਦਲ ਜਾਂ ਬੀਜੇਪੀ ਦਾ ਉਮੀਦਵਾਰ ਜਾਂ ਕਾਂਗਰਸ ਪਾਰਟੀ ਦਾ ਉਮੀਦਵਾਰ ਨਹੀਂ ਉਠਾ ਰਿਹਾ? ਸਰਕਾਰ ਦੀ ਜਵਾਬ ਤਲਬੀ ਨਹੀਂ ਹੋ ਰਹੀ?
ਜਗਤਾਰ ਜੀ, ਤੁਸੀਂ ਬੜੇ ਚੈਨਲਾਂ 'ਚ ਕੰਮ ਕੀਤਾ, ਮੈਂ ਤੁਹਾਨੂੰ ਬੜੀ ਗੌਰ ਨਾਲ ਸੁਣਿਆ ਹੈ। ਜਦੋਂ ਐਂਕਰ ਪੰਜ ਚਾਰ ਪਾਰਟੀਆਂ ਦੇ ਬੰਦਿਆਂ ਨੂੰ ਬੁਲਾਉਂਦਾ ਹੈ ਤਾਂ ਇੱਕ ਦਾ ਐਂਕਰ ਜਿਹੜੇ ਹੁੰਦਾ ਹੈ ਉਹ ਇੱਕ ਬੰਦੇ ਨੂੰ ਪੁੱਛਦਾ ਹੈ ਕਿ ਤੁਸੀਂ 500 ਕਰੋੜ ਰੁਪਏ ਦਾ ਘਪਲਾ ਕੀਤਾ, ਇਹਦਾ ਜਵਾਬ ਦਿਓ।
ਜੀ।
ਉਹ ਤੁਹਾਨੂੰ ਜਵਾਬ ਨਹੀਂ ਦਿੰਦਾ, ਉਹ ਕਹਿੰਦਾ ਜੀ ਆਹ ਕਾਂਗਰਸ ਵਾਲੇ ਨੇ 600 ਕਰੋੜ ਦਾ ਕਰਿਆ, ਪਹਿਲਾਂ ਇਹਨੂੰ ਪੁੱਛੋ।
ਜੀ।
ਉਹ ਫਿਰ ਕਾਂਗਰਸ ਵਾਲਾ ਕਹਿੰਦਾ ਬੀਜੇਪੀ ਨੇ 700 ਕਰੋੜ ਦਾ ਕਰਿਆ, ਪਹਿਲਾਂ ਇਹ ਜਵਾਬ ਦੇਵੇ।
ਜੀ।
ਮਤਲਬ ਇਸ ਕਾਮਾ ਰੌਲੀ ਵਿੱਚ ਜਿਹੜੇ ਤੁਹਾਡੇ 40-45 ਮਿੰਟ ਪ੍ਰਾਈਮ ਟਾਈਮ ਦੇ ਹੁੰਦੇ ਆ, ਉਹ ਖਤਮ ਹੋ ਜਾਂਦੇ ਆ, ਉਹ ਕੋਈ ਦੱਸਦਾ ਹੀ ਨਹੀਂ। ਮੈਂ ਬੇਨਤੀ ਕਰਦਾ ਐਂਕਰ ਵੀਰਾਂ ਨੂੰ ਵੀ ਕਿ ਉਹ ਬੰਦੇ ਨੂੰ ਪੁੱਛੋ ਕਿ ਅਗਲੀ ਡਿਬੇਟ ਇਹਦੇ ਵਾਸਤੇ ਰੱਖਾਂਗੇ, ਤੂੰ ਆਪਣੇ 500 ਕਰੋੜ ਦਾ ਘਪਲਾ ਦੱਸ ਕਿਉਂ ਕੀਤਾ ਹੈ।
ਇਸ ਕਰਕੇ ਇਹ ਕਿਉਂ ਦੱਸੋਗੇ?
ਅੱਛਾ, ਇੱਕ ਤੁਹਾਡੇ ਇਲਾਕੇ ਦੇ, ਮੈਂ ਸਮਝ ਗਿਆ ਕਿ ਹਮਾਮ ਦੇ ਵਿੱਚ ਸਾਰੇ ਨੰਗੇ ਨੇ, ਸਾਰੇ ਇੱਕ ਕੋਈ ਛੋਟਾ ਚੋਰ, ਕੋਈ ਵੱਡਾ ਚੋਰ ਹੈ। ਸਾਡੀ ਬਦਕਿਸਮਤੀ ਆ ਪੰਜਾਬ ਦੀ, ਦੇਸ਼ ਦੀ, ਇਸੇ ਕਰਕੇ ਤਰੱਕੀ ਨਹੀਂ ਹੋ ਰਹੀ। ਪਰ ਜਿਹੜੇ, ਕਿਉਂਕਿ ਤੁਹਾਡਾ ਏਰੀਆ ਕੰਢੀ ਤੇ ਬੇਟ ਦਾ ਏਰੀਆ ਜ਼ਿਆਦਾਤਰ, ਇੱਥੋਂ ਦੇ ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਕਿੰਨੀਆਂ ਕੀ ਦੂਰ ਹੋਈਆਂ ਨੇ? ਕਿਉਂਕਿ ਇੱਥੋਂ ਮੰਤਰੀ ਵੀ ਬਣਦੇ ਰਹੇ ਨੇ, ਇੱਥੋਂ ਮੈਂਬਰ ਪਾਰਲੀਮੈਂਟ ਵੀ ਬਣਦੇ ਰਹੇ ਨੇ।
ਤੁਹਾਨੂੰ ਮੈਂ ਦੇਖੋ ਇੱਕ ਨਸ਼ਾ ਛੁਡਾਊ ਕੇਂਦਰ ਦੀ ਦੱਸੀ ਆ, ਕਿਸੇ ਬੰਦੇ ਦਾ ਧਿਆਨ ਨਹੀਂ ਹੈਗਾ। ਮੈਂ ਤਾਂ ਇਹ ਬੇਨਤੀ ਕਰੂੰਗਾ ਕਿ ਆਪ ਆਦਮੀ ਆਉਣ ਤੋਂ ਪਹਿਲਾਂ ਸਭ ਨੂੰ ਇਹ ਸੀ ਕਿ ਸ਼ਾਇਦ ਇਹ ਇਨਕਲਾਬੀ ਬੰਦੇ ਬਦਲਾਅ ਲਿਆਉਣਗੇ, ਉਹ ਬਦਲਾਅ ਵੜ ਗਿਆ ਭਾਂਡੇ 'ਚ।
ਜੀ।
ਹੁਣ ਗੱਲ ਇਹ ਆ, ਮੈਨੂੰ ਲੱਗਦਾ ਕਿ ਜੇ ਆਜ਼ਾਦ ਬੰਦੇ ਜਿੱਤੇ ਤਾਂ ਇੱਕ ਚਾਂਸ ਦੇਖ ਲੈਣਾ ਚਾਹੀਦਾ ਹੈ ਕਿ ਹੋ ਸਕਦਾ, ਕਿਉਂਕਿ ਆਜ਼ਾਦ ਸੱਚੀ ਉਹ ਆਜ਼ਾਦ ਆ।
ਅੱਛਾ
ਹੁਣ ਜਗਤਾਰ ਜੀ ਇੱਕ ਸਮੱਸਿਆ ਹੋਰ ਆ, ਜਿਹੜਾ ਪਾਰਟੀ ਤੋਂ ਜਿੱਤਦਾ ਹੈ ਉਹ ਬੇਸ਼ੱਕ ਤੇ ਕਾਗਜ਼ਾਂ ਵਿੱਚ ਲੀਡਰ ਆ, ਪਰ ਉਹ ਅਸਲ ਵਿੱਚ ਪਾਰਟੀ ਦਾ ਕਰਿੰਦਾ ਹੈ।
ਜੀ। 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 ਜੀ।
ਜਦੋਂ ਪਾਰਟੀ ਨੇ ਦੇਸ਼ ਦੇ ਕਿਸੇ ਸੂਬੇ 'ਚ ਚੋਣ ਲੜਨੀ ਆ ਤਾਂ ਉਹਨੂੰ ਡੰਡਾ ਚਾੜਿਆ ਜਾਣਾ ਹੈ ਕਿ ਤੂੰ 5 ਬੱਸਾਂ, 10 ਬੱਸਾਂ, 500 ਬੰਦਾ ਲੈ ਕੇ ਪਹੁੰਚ। ਉਹ ਵਿਚਾਰਾ 5 ਸਾਲ ਪਾਰਟੀ ਦੀ ਕਰਿੰਦਗੀ ਕਰਦਾ ਹੀ ਮਰ ਜਾਂਦਾ ਹੈ, ਉਹਨੂੰ ਇੱਕ ਦਿਨ ਵੀ ਨਹੀਂ ਮਿਲਦਾ ਕਿ ਆਪਣੇ ਇਲਾਕੇ ਵਾਸਤੇ ਸੋਚੇ।
ਜੀ।
ਪਾਰਟੀ ਦਾ ਸੁਪਰੀਮੋ ਜਦੇ ਉਹਦੀ ਡਿਊਟੀ ਲਾ ਦਿੰਦਾ ਹੈ।
ਜੀ।
ਪਹਿਲਾਂ ਤਾਂ ਹੁਣ ਦੱਸੋ ਤੁਸੀਂ, ਇੱਕ ਆਪਾਂ ਅਧਿਕਾਰੀ ਲਾਉਂਦੇ ਆ ਸ਼ਹਿਰ 'ਚ, ਉਹਨੂੰ ਇਹ ਆਰਡਰ ਹੁੰਦਾ ਹੈ ਕਿ ਤੂੰ ਆਪਣਾ ਸਟੇਸ਼ਨ ਛੱਡ ਕੇ ਨਹੀਂ ਜਾ ਸਕਦਾ, ਜੇ ਜਾਣਾ ਹੈ ਤਾਂ ਰਿਟਨ ਦੇ ਵਿੱਚ ਵਜ੍ਹਾ ਦੱਸਣੀ ਪਊਗੀ।
ਜੀ। ਜੀ।
ਤੇ ਇੱਕ ਅਸੀਂ MLA ਚੁਣਦੇ ਆ, ਇੱਕ MP ਚੁਣਦੇ ਆ, ਉਹ ਤਾਂ ਆਪਣੇ ਹਲਕੇ ਵਿੱਚ ਵੜਦਾ ਹੀ ਨਹੀਂ ਹੈਗਾ।
ਜੀ।
ਹੁਣ ਇੱਕ ਵਾਰ ਜਿਹੜਾ ਆਪਣਾ MP ਸਾਡੇ ਤਿਵਾੜੀ ਜੀ ਗਏ ਆ, ਇੱਥੋਂ ਬਣ ਕੇ ਰਹੇ ਆ, ਤੁਸੀਂ ਇੱਕ ਸਰਵਾ ਕਰਾ ਕੇ ਦੇਖਿਓ ਕਿ 99% ਬੰਦਿਆਂ ਨੂੰ ਇਹ ਨਹੀਂ ਪਤਾ ਹੋਣਾ ਕਿ ਤਿਵਾੜੀ ਜੀ ਦਾ ਦਫ਼ਤਰ ਕਿੱਥੇ ਆ।
ਜੀ। ਜੀ। ਜੀ।
99% ਬੰਦਿਆਂ ਨੂੰ। ਤੇ ਫਿਰ ਕਿਆ ਉਮੀਦ ਕਰੂੰਗੇ ਇਹਨਾਂ ਤੋਂ?
ਤੇ ਫਿਰ ਨਹੀਂ, ਫਿਰ 2019 ਚ ਮਨੀਸ਼ ਤਿਵਾੜੀ ਨੂੰ ਤੁਸੀਂ ਜਿਤਾਇਆ ਕਿਉਂ ਅਨੰਦਪੁਰ ਸਾਹਿਬ ਦੇ ਲੋਕਾਂ ਨੇ?
ਦੇਖੋ, ਹਾਂ ਦੇਖੋ ਜਿਤਾਉਂਦੇ, ਦੇਖੋ ਇਹਨਾਂ ਦੀ ਕਿਸਮਤ ਇਹ ਚੰਗੀ ਆ ਕਿ ਇਹ ਵਿਰੋਧ ਦੀ ਵੋਟ ਪੈ ਜਾਣੀ ਇਹਨਾਂ ਨੂੰ, ਜਦ ਲੋਕਾਂ ਕੋਲ ਹੱਲੇ ਕੋਈ ਨਹੀਂ।
ਜੀ।
ਲੋਕ ਤਿਵਾੜੀ ਨੂੰ ਨਾ ਜਿਤਾਉਂਦੇ, ਤਿਵਾੜੀ ਦੇ ਭਾਈ ਨੂੰ ਜਿਤਾਉਂਦੇ, ਉਹਨੇ ਵੀ ਨਹੀਂ ਤਾਂ ਵੜਨਾ, ਜਾਂ ਉਹਦੇ ਅਗਲੇ ਭਾਈ ਨੂੰ ਜਿਤਾਉਂਦੇ, ਉਹਨੇ ਵੀ ਨਹੀਂ ਤਾਂ ਵੜਨਾ।
ਜੀ।
ਸਭ ਦਾ ਪੈਟਰਨ ਤਾਂ ਇੱਕੋ ਹੀ ਆ, ਦੋ ਥੋੜੀ ਆ।
ਜੀ।
ਤੁਸੀਂ ਇੱਕ ਨਾ ਇੱਕ ਸਧਾਰਨ ਬੰਦਾ MLA ਦੇ ਦਫ਼ਤਰ ਵਿੱਚ ਕੰਪਲੇਂਟ ਕਰਕੇ ਆਓ ਕਿਸੇ ਗੱਲ ਦੀ, 8 ਦਿਨ ਬਾਅਦ ਜਾਊਗਾ ਉਹ, ਉਹਦੀ ਕੰਪਲੇਂਟ ਤੇ ਤਾਂ ਅਸਰ ਕਿਆ ਹੋਣਾ, ਉਹ ਸਾਰਾ ਅਮਲਾ ਫੈਲਾ ਉਹਨੂੰ ਫੇਰ ਪੁੱਛੂਗਾ, ਭਾਈ ਸਾਹਿਬ ਤੁਸੀਂ ਕਦੋਂ ਕੰਪਲੇਂਟ ਕਰਕੇ ਗਏ ਤੇ?
ਜੀ। ਜੀ।
ਉਹ ਹਫ਼ਤੇ ਬਾਅਦ ਫੇਰ ਜਾਵੇ, ਫੇਰ ਵੀ ਸਵਾਲ ਕਰੂੰਗੇ।
ਜੀ
ਜੇ ਉਹ 5 ਸਾਲ ਬੰਦਾ ਜਾਈ ਜਾਵੇ, ਉਹਨੂੰ ਹਰ ਵਾਰੀ ਉਹਦੀ ਕੰਪਲੇਂਟ ਦੇ ਅਸਰ ਦਾ ਕਿਆ ਹੋਣਾ ਹੈ, ਉਹਨੂੰ ਇਹੀ ਪੁੱਛੂਗੇ ਕਿ ਭਾਈ ਸਾਹਿਬ ਤੁਹਾਡੀ ਕਾਹਦੀ ਕੰਪਲੇਂਟ ਸੀ, ਤੁਸੀਂ ਕਦੋਂ ਆਏ ਤੇ।
ਜੀ।
ਮੇਰਾ ਕਹਿਣ ਤੋਂ ਭਾਵ ਆ ਕਿ ਜਦੋਂ ਬੰਦਾ ਇਹਨਾਂ ਦੇ ਗੇਟ ਤੋਂ ਬਾਹਰ ਹੋ ਜਾਂਦਾ ਹੈ, ਇਹ ਭੁੱਲ ਜਾਂਦੇ ਆ ਸਾਡੇ ਕੋਲ ਕੌਣ ਆਇਆ ਸੀ, ਕਿਉਂ ਆਇਆ ਸੀ।
ਨਹੀਂ, ਤੁਹਾਡੇ ਜਿਹੜੇ ਇੱਥੇ ਐਮਪੀ, ਆਪਾਂ ਪਿਛਲੇ 3 ਐਮਪੀ ਦੀ ਗੱਲ ਕਰ ਲੈਂਦੇ ਹਾਂ ਜੀ।
ਉਦੋਂ ਮਿੱਠਾ ਬੋਲੋਗੇ।
ਮਨੀਸ਼ ਤਿਵਾੜੀ ਸਾਹਿਬ, ਉਸ ਤੋਂ ਪਹਿਲਾਂ ਰਵਨੀਤ ਸਿੰਘ ਬਿੱਟੂ, ਉਸ ਤੋਂ ਪਹਿਲਾਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ। ਇਹ ਜਿਹੜੇ 3 ਐਮਪੀ anandpur sahib ਦੇ ਰਹੇ ਨੇ, ਇਹਨਾਂ ਨੇ ਕਦੀ ਵੀ ਪਾਰਲੀਮੈਂਟ ਦੇ ਵਿੱਚ ਗੱਲ ਨਹੀਂ ਕੀਤੀ। ਜਾਂ ਫਿਰ ਆਪਾਂ ਕਰ ਲਈਏ ਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ 10 ਸਾਲ ਦੀ, ਫਿਰ ਕੈਪਟਨ ਅਮਰਿੰਦਰ ਸਿੰਘ ਦੀ 5 ਸਾਲ ਦੀ ਸਰਕਾਰ, ਤੇ ਹੁਣ ਕਰੀਬ 5 ਮਹੀਨਿਆਂ ਦੀ bhagwant mann ਸਾਹਿਬ ਦੀ ਸਰਕਾਰ। ਕੀ ਅਨੰਦਪੁਰ ਸਾਹਿਬ ਹਲਕਾ ਐਡਾ ਪਵਿੱਤਰ ਸ਼ਹਿਰ, ਤੇ ਉਹ ਕਦੀ ਸੁਣਵਾਈ ਨਹੀਂ ਹੋਈ ਜੀ ਇਸ ਹਲਕੇ ਦੀ, ਕੰਢੀ ਲੋਕਾਂ ਦੀ, ਬੇੜ ਦੇ ਲੋਕਾਂ ਦੀ ਜੀ?
ਮੈਂ ਤੁਹਾਨੂੰ ਭੁੱਲਰ ਸਾਹਿਬ ਦੱਸੀ ਗੱਲ, ਸੁਣਵਾਈ ਤਾਂ ਤਾਂ ਕਰੂੰਗਾ ਜਿਹਨਾਂ ਨੂੰ ਯਾਦ ਰਹੂੰਗਾ ਵੀ ਕਰਨਾ ਕਿਆ।
ਜੀ।
ਇਹ ਲੋਕ ਹਲਕੇ ਵਾਸਤੇ ਨਹੀਂ ਕੰਮ ਕਰਦੇ, ਇਹ ਪਾਰਟੀ ਵਾਸਤੇ ਕੰਮ ਕਰਦੇ ਆ, ਇਹ ਆਪਣੇ ਆਪ ਵਾਸਤੇ ਕੰਮ ਕਰਦੇ ਆ। ਲੋਕ ਤਾਂ ਤੀਸਰੇ ਨੰਬਰ ਤੇ ਹੁੰਦੇ ਆ, ਜੇ ਕਦੀ ਕਦਾਈ ਮੇਲਾ ਗੇਲਾ ਲੱਗ ਜਵੇ ਉੱਥੇ ਆ ਕੇ ਭਾਸ਼ਣ ਦੇ ਜਾਂਦੇ ਆ। ਹੁਣ ਸਾਡੇ ਰੋਪੜ ਦੇ ਵਿੱਚ ਇੱਕ ਪੰਜਾਬ ਟੂਰਿਜ਼ਮ ਦਾ ਕੰਪਲੈਕਸ ਬਣਿਆ ਹੋਇਆ ਸੀ, ਬਹੁਤ ਬਹੁਤ ਵੱਡਾ।
ਤਾਂ ਜਦੋਂ ਜੀ ਹਾਂਜੀ ਹਾਂਜੀ ਜੀ
ਅੱਜ ਟੂਰਿਜ਼ਮ ਦਾ ਜ਼ਮਾਨਾ ਹੈ ਭੁੱਲਰ ਸਾਹਿਬ। ਉਹ ਜਿਹੜਾ ਕੰਪਲੈਕਸ ਸੀ ਉਹਦਾ ਨਾਮ ਬੋਟ ਕਲੱਬ ਵੱਜਦਾ ਸੀ, ਪਿੰਕਾਸੀਆ ਨਾਮ ਦਾ ਸੀ ਪੰਜਾਬ ਟੂਰਿਜ਼ਮ ਦਾ।
ਜੀ
ਉਹ ਅਕਾਲੀਆਂ ਦੇ ਟਾਈਮ ਵਿੱਚ ਬਰਬਾਦ ਕੀਤਾ ਗਿਆ, ਢਾਹ ਦਿੱਤਾ ਗਿਆ।
ਹੂੰ
ਤਿਵਾੜੀ ਸਾਹਿਬ ਨੇ ਜ਼ਬਾਨ ਨਹੀਂ ਖੋਲੀ, ਬਿੱਟੂ ਨੇ ਜ਼ਬਾਨ ਨਹੀਂ ਖੋਲੀ ਕਿ ਇਹ ਕਿਉਂ ਐਂ ਕਰਿਆ ਹੈਗਾ, ਕਿਉਂ ਤੋੜਿਆ ਗਿਆ।
ਜੀ ਜੀ।
ਉਹ ਮੁੜ ਕੇ ਨਹੀਂ ਬਣਾਇਆ ਕਿਸੇ ਨੇ, ਉਹ ਖੰਡਰ ਬਣ ਚੁੱਕਿਆ ਹੈ।
ਤੇ ਜਦੋਂ ਹੁਣ ਵੋਟਾਂ ਮੰਗਣ ਆ ਰਹੇ ਨੇ, ਮੰਗਣ ਆ ਰਹੇ ਨੇ ਜੀ।
ਉਹ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ, ਪੰਜਾਬ ਦੇ ਵਿੱਚ ਜਿੰਨੇ ਟੂਰਿਜ਼ਮ ਦੇ ਕੰਪਲੈਕਸ ਆ, ਲੋਕੇਸ਼ਨ ਵਾਈਜ਼ ਉਹ ਨੰਬਰ 1 ਤੇ ਸੀ।
ਨਹੀਂ, ਉਹ ਤੇ ਮੈਂ ਸਮਝਦਾ ਜੀ, ਉਹ ਤੇ ਸਾਰੇ ਵੇਚਤੇ ਸਰਕਾਰਾਂ ਨੇ। ਰਣਜੀਤ ਸਿੰਘ ਜੀ, ਉਹ ਤੇ ਹੁਣ ਭਲਿਆਂ ਵੇਲੇ ਦੇ ਜ਼ਮਾਨੇ ਹੋ ਗਏ, ਉਹ ਤੇ ਲੁੱਟ ਪੁੱਟ ਕੇ ਲੈ ਗਈਆਂ ਪਿਛਲੀਆਂ ਸਰਕਾਰਾਂ। ਹੁਣ ਸਵਾਲ ਹੈ ਕਿ ਜਦੋਂ ਤੁਸੀਂ ਕਹਿੰਦੇ ਬਹੁਤ ਸਾਰੀਆਂ ਮੰਗਾਂ ਨੇ, ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਦੋਂ ਆ ਲੀਡਰ ਵੋਟਾਂ ਮੰਗਣ ਆਉਂਦੇ, ਚੰਦੂਮਾਜਰਾ ਸਾਹਿਬ ਨੂੰ ਪੁੱਛੋ ਨਾ ਵੀ ਤੂੰ ਜਦੋਂ ਪਹਿਲਾਂ ਐਮਪੀ ਬਣਿਆ ਕੀ ਕੀਤਾ। ਅਮਲਵਿੰਦਰ ਸਿੰਘ ਕੰਗ ਨੂੰ ਪੁੱਛੋ ਵੀ ਤੇਰੀ 5 ਮਹੀਨੇ ਸਰਕਾਰ ਹੁਣ ਤੁਸੀਂ ਸ਼ਕਲ ਦਿਖਾਈ ਆ। ਉਹਨੂੰ ਵਿਜੇ ਸਿੰਗਲਾ ਪੁੱਛੋ ਵੀ ਤੁਹਾਡਾ ਤਿਵਾੜੀ ਕਿਉਂ ਭੱਜ ਕੇ ਚਲਾ ਗਿਆ। ਸੁਭਾਸ਼ ਸ਼ਰਮਾ ਨੂੰ ਪੁੱਛੋ ਵੀ ਤੁਸੀਂ ਕਿੱਥੋਂ ਆ ਗਏ ਜੇ। ਪੁੱਛੋ ਨਾ ਲੋਕਾਂ ਨੂੰ, ਇੱਥੇ ਘੇਰ ਘੇਰ ਕੇ ਪੁੱਛੋ ਇਹਨਾਂ ਨੂੰ।
ਕੌਣ ਰੋਕੇਗਾ? ਕਿਹੜੇ ਕਾਨੂੰਨ ਆ, ਕਿਹੜੀ ਸਜ਼ਾ ਹੈ, ਕਿਹੜੀ ਬੰਦਸ਼ ਆ, ਕਿਹੜੀ ਮਰਿਆਦਾ ਹੈ ਜਿਹੜੀ ਇਹਨਾਂ ਨੂੰ ਰੋਕੇ? ਕੋਈ ਰੋਕੇ ਨਹੀਂ ਸਕਦਾ ਇਹਨਾਂ ਨੂੰ।
ਜੀ। ਨਹੀਂ, ਪਿੰਡ ਵਾਲੇ ਕਿਉਂ ਨਹੀਂ ਇਕੱਠੇ ਹੁੰਦੇ? ਤੁਹਾਡੇ ਅੱਜ ਵੀ ਮੈਂ ਖਬਰਾਂ ਪੜ੍ਹੀਆਂ ਹੋਈਆਂ ਕਿ ਇੱਕ ਫਤਿਹਗੜ੍ਹ ਸਾਹਿਬ ਚਟੌਲੀ ਤੇ ਇੱਕ ਹੋਰ ਚਟੌਲੀ, ਦੋ ਚਟੌਲੀਆਂ ਨੇ ਤੁਹਾਡੇ। ਉਹਨਾਂ ਨੇ ਤੇ ਬਾਈਕਾਟ ਕੀਤਾ ਕਿ ਜਿਹੜਾ ਵੀ ਇੱਥੇ ਉਮੀਦਵਾਰ ਸੋਚ ਸਮਝ ਕੇ ਆਵੇ ਸਾਡੇ ਪਿੰਡ ਦੇ ਵਿੱਚ।
ਹਾਂ, ਦੇਖੋ, ਇਹ ਲੀਡਰਾਂ ਨੇ ਹਾਲਾਤ ਪੈਦਾ ਕਰੇ ਆ ਔਰ ਇਹ ਕੰਡੇ ਇਹਨਾਂ ਨੂੰ ਚੁਗਣੇ ਪੈਣੇ ਆ। ਮੈਂ ਬੇਨਤੀ ਕਰੀ ਸੀ ਕਿ ਚਾਹੀਦਾ ਇਹ ਆ, ਹਰ ਹਲਕੇ ਦੇ ਬੰਦੇ ਆਪਣੀ ਮਰਜ਼ੀ ਦਾ, ਜਿਹੜਾ ਪਾਰਟੀ ਵਿੱਚ ਨਾ ਹੋਵੇ, ਉਹ ਇੱਕ ਸਮਾਜ ਸੇਵੀ ਬੰਦੇ ਨੂੰ ਚੁਣੋ, ਉਹਨੂੰ ਅੱਗੇ ਲਿਆਓ, ਇੱਕ ਕਮੇਟੀ ਬਣਾਓ, ਉਹ ਆਪ ਫੈਸਲਾ ਕਰੇ ਕਿ ਅਸੀਂ ਕਿਹੜਾ ਬੰਦਾ ਅੱਗੇ ਕਰਨਾ ਹੈ, ਉਹ ਉਹਨੂੰ ਚੋਣ ਲੜਾਵੇ ਤੇ ਉਹਦਾ ਖਰਚਾ ਵੀ ਨਹੀਂ ਹੋਊਗਾ ਤੇ ਉਹ ਇਲਾਕੇ ਦਾ ਹੋਏਗਾ।
ਜੀ ਜੀ ਤੁਹਾਨੂੰ ਲੱਗਦਾ ਕਿ ਤੁਹਾਨੂੰ ਲੱਗ
ਤੁਸੀਂ ਰਣਜੀਤ ਸਿੰਘ ਜੀ ਮਹਿਸੂਸ ਕਰਦੇ ਹੋ ਜਿਵੇਂ ਪੰਜਾਬ ਦੇ ਲੋਕਾਂ ਨੇ ਅੱਕ ਕੇ, ਥੱਕ ਕੇ, ਲੁੱਟ ਕੇ ਤੇ ਕੁੱਟਾਂ ਖਾ ਕੇ ਤਜਰਬਾ ਕੀਤਾ ਸੀ ਤੇ 92 ਸੀਟਾਂ aam aadmi party ਨੂੰ ਦੇ ਦਿੱਤੀਆਂ, ਹੁਣ ਲੋਕ ਫਿਰ ਇੱਕ ਕੋਈ ਨਵਾਂ ਤਜਰਬਾ ਕਰਨ ਕਿ ਪੰਜਾਬ ਭਰ ਦੇ ਵਿੱਚ 13 ਦੇ 13 ਆਜ਼ਾਦ ਉਮੀਦਵਾਰ ਜਿਤਾ ਦੇਣ?
ਨਹੀਂ, ਦੇਖੋ, ਹੋਰ ਸਾਡੇ ਕੋਲ ਹੱਲੇ ਕੋਈ ਨਹੀਂ ਹੈਗਾ।
ਜੀ।
ਹੁਣ ਲੋਕਾਂ ਕੋਲ ਪਿੱਛੇ ਕੋਈ ਰਸਤਾ ਨਹੀਂ। ਉਹਦੇ ਵਿੱਚ ਇਹ ਪਲੱਸ ਪੁਆਇੰਟ ਹੋਵੇਗਾ ਕਿ ਉਹ ਬੰਦਾ ਇਲਾਕੇ ਦਾ ਹੋਵੇਗਾ, ਪਾਰਟੀ ਦਾ ਨਹੀਂ ਹੋਵੇਗਾ। ਉਹਨੂੰ ਦੇਸ਼ ਪੱਧਰ ਦੀਆਂ ਪਾਰਟੀ ਦੀਆਂ ਵਗਾਰਾਂ ਨਹੀਂ ਕਰਨੀਆਂ ਪੈਣਗੀਆਂ, ਉਹਦੇ ਕੋਲ ਸਮਾਂ ਹੋਏਗਾ, ਉਹਨੂੰ ਸ਼ਰਮ ਹੋਏਗੀ ਵੀ ਮੈਨੂੰ ਲੋਕਾਂ ਨੇ ਆਜ਼ਾਦ ਤੌਰ ਤੇ ਜਿਤਾਇਆ ਹੈ।
ਜੀ ਜੀ
ਔਰ ਤੁਸੀਂ ਦੇਖਿਓ, ਆਉਣ ਵਾਲਾ ਸਮਾਂ ਇਹ ਆਏਗਾ ਔਰ ਇਹਦੇ ਨਾਲ ਹੀ ਭਲਾ ਹੋਏਗਾ।
ਜੀ
ਅਜੇ ਤੁਹਾਨੂੰ ਕੀ ਲੱਗਦਾ ਇਸ ਸਮੇਂ ਮੁਕਾਬਲਾ ਕਿਹਦਾ ਲੱਗ ਰਿਹਾ? ਇਹਨਾਂ ਇੱਕ ਪਾਸੇ ਚਾਰ ਤੇ ਮੁੱਖ ਪਾਰਟੀਆਂ, ਪੰਜਵੀਂ ਬਹੁਜਨ ਸਮਾਜ ਪਾਰਟੀ ਦਾ ਪ੍ਰਧਾਨ ਵੀ ਲੜ ਰਿਹਾ ਜਸਬੀਰ ਸਿੰਘ ਗੜੀ, ਕਿਹਦਾ ਤੁਹਾਨੂੰ ਲੱਗਦਾ ਕਿ ਹੱਥ ਉੱਪਰ ਲੱਗਦਾ ਕਿ ਜਾਂ ਸਾਰੇ ਇੱਕੋ ਜਿਹੇ ਨੇ?
ਨਹੀਂ, 100% ਇੱਕੋ, 100% ਲੋਕਾਂ, ਮਤਲਬ ਅੱਜ ਪੰਜਾਬ ਦਾ ਵੋਟਰ ਭੁੱਲਰ ਸਾਹਿਬ ਉਸ ਚੌਰਾਹੇ ਤੇ ਖੜਾ ਹੈ ਜਿਸ ਚੌਰਾਹੇ ਤੋਂ ਸਾਰੇ ਰਸਤੇ ਬੰਦ ਆ, ਕੋਈ ਰਸਤਾ ਨਹੀਂ ਜਾਂਦਾ ਕਿਸੇ ਪਾਸੇ।
ਜੀ
ਨਹੀਂ ਫਿਰ ਕੀ ਕੰਧ 'ਚ ਟੱਕਰਾਂ ਮਾਰੀਏ?
ਜਿਹੜੀਆਂ ਭੇਡਾਂ ਹੈ, ਜਿਹੜੇ ਲਾਈ ਲਾਗਾ, ਜਿਨ੍ਹਾਂ ਨੇ ਪਊਏ ਦੀਏ ਪਿੱਛੇ ਵਿਕਣਾ ਹੈ, ਉਹਨਾਂ ਦਾ ਕੋਈ ਹੱਲ ਨਹੀਂ ਹੋ ਸਕਦਾ ਕਦੇ।
ਨਹੀਂ, ਜਿਹੜੇ ਹੁਣ ਭੇਡਾਂ ਨੇ ਜਿਹੜਾ ਜ਼ਿਕਰ ਕੀਤਾ, ਭੇਡਾਂ, ਅੰਨੇ ਭਗਤ, ਫਿਰ ਕਰੀਏ ਕੀ? ਕੰਧ 'ਚ ਟੱਕਰਾਂ ਮਾਰੀਏ ਹੁਣ ਫਿਰ ਆਪਾਂ ਸਾਰੇ?
ਨਹੀਂ, ਹਜੇ ਕੋਈ ਹੱਲ ਹੀ ਨਹੀਂ ਹੈਗਾ, ਕੋਈ ਹੱਲ ਨਹੀਂ ਹੈਗਾ। ਇਹ ਉਹੀ ਹੱਲ ਹੋਏਗਾ ਕਿ ਹਰ ਹਲਕੇ ਵਿੱਚੋਂ ਇੱਕ ਚੰਗਾ ਬੰਦਾ ਜਿਹਨੂੰ ਲੋਕ ਜਾਣਦੇ ਹੋਣ, ਉਹ ਪਾਰਟੀ ਨਾ ਥੋਪੇ ਕੋਈ, ਉਹ ਉਸੀ ਇਲਾਕੇ ਦਾ ਵਸਿੰਦਾ ਹੋਵੇ, ਉਸੀ ਇਲਾਕੇ 'ਚ ਵਿਚਰਿਆ ਹੋਵੇ, ਉਹਦੇ ਪਰਿਵਾਰ ਤੋਂ ਲੈ ਕੇ ਉਹਦੇ ਪੂਰੇ ਖਾਨਦਾਨ ਤੱਕ ਲੋਕਾਂ ਨੂੰ ਪਤਾ ਹੋਵੇ, ਤੇ ਉਹ ਬੰਦਾ ਜੇ ਅੱਗੇ ਆਏਗਾ ਤਾਂ ਮੈਨੂੰ ਉਮੀਦ ਆ ਕਿ ਕੁਛ ਹਾਲਾਤ ਸੁਧਰੂਗੇ, ਅਦਰਵਾਈਜ਼ ਤਾਂ ਹਰ ਰੋਜ਼ ਅਸੀਂ ਇੱਕ ਡੂੰਘੀ ਖੱਡ ਵੱਲ ਜਾ ਰਹੇ ਹਾਂ ਸਾਰੇ।
ਜੀ
ਇਹਨਾਂ ਪੰਜਾਂ ਦੇ ਵਿੱਚੋਂ ਤੁਹਾਨੂੰ ਕੋਈ ਆਪਣਾ ਲੱਗਦਾ ਅਨੰਦਪੁਰ ਸਾਹਿਬ ਦਾ ਕੋਈ?
ਨਹੀਂ, ਇਹਨਾਂ ਸਾਰਿਆਂ ਨੂੰ, ਪੰਜਾਂ ਨੂੰ ਇੱਕ ਦੂਏ ਜੋ ਆਪਣਾ ਲੱਗਦਾ ਹੈ, ਲੋਕਾਂ ਨੂੰ ਕੋਈ ਆਪਣਾ ਨਹੀਂ ਲੱਗਦਾ।
ਵਜ੍ਹਾ?
ਇਹ ਸਾਰੇ ਆਪਣੇ ਆਪਸ ਵਿੱਚ ਇਹ ਕਦੇ ਨਹੀਂ ਲੜਨਗੇ।
ਵਜ੍ਹਾ
ਪੰਜੇ ਛੇ ਇਹੀ ਅੱਗੇ ਜਿਹਦਾ ਨਾਮ ਆ ਜਾਏਗਾ ਉਹ ਮਾਈਨਿੰਗ ਚੋਂ ਹਿੱਸਾ ਮੰਗੇਗਾ, ਜਿਹੜਾ ਦੂਏ ਨੰਬਰ ਤੇ ਆ ਜਾਏਗਾ ਉਹ ਵੀ ਮੰਗੇਗਾ। ਇਸ ਕਰਕੇ ਸਾਰੇ ਆਪ ਆ, ਲੋਕਾਂ ਦੀ ਗੱਲ ਨਹੀਂ ਕੋਈ ਸੁਣੇਗਾ। ਸਾਡੇ ਕੰਢੀ ਦੇ ਇਲਾਕੇ ਦੇ ਵਿੱਚ ਪਰਸੋਂ ਹੀ ਉੱਥੇ ਜੁੱਤ ਪਤਾਣ ਹੋਈ ਆ ਮਾਈਨਿੰਗ ਪਿੱਛੇ ਬਹੁਤ ਜ਼ਿਆਦਾ,
ਜੀ।
ਉੱਥੇ ਡਿਪਟੀ ਕਮਿਸ਼ਨਰ ਵੀ ਜਾਇਆ ਹੀ, ਉੱਥੇ ਖੜ ਕੇ ਵੀ ਕਿਹਾ ਹੀ, ਪਰ ਇੱਥੇ ਕਦੇ ਨਹੀਂ। ਮਾਈਨਿੰਗ ਇੱਕ ਐਸੀ ਗੁੰਡਾ ਪਾਰਟੀ ਆ, ਉਦੋਂ ਪ੍ਰਸ਼ਾਸਨ ਵੀ ਡਰਦਾ ਹੈ, ਜਾਂ ਪ੍ਰਸ਼ਾਸਨ ਡਰਦਾ ਹੈ ਜਾਂ ਪ੍ਰਸ਼ਾਸਨ ਹਿੱਸਾ ਲੈਂਦਾ ਹੈ। ਕੋਈ ਮਾਈਨਿੰਗ ਵਾਲੇ ਨੂੰ ਹੱਥ ਨਹੀਂ ਪਾ ਸਕਦਾ। ਪਿੱਛੇ ਤੁਹਾਡੇ ਡੇਰਾ ਬਸੀ ਇੱਕ ਮਾਈਨਿੰਗ ਦੇ GM ਨੂੰ ਉਹਦੀ ਉਹ ਪਿਸਤੌਲ ਖੋਹ ਕੇ ਕੁੱਟਿਆ ਸੀ ਮਾਈਨਿੰਗ ਵਾਲਿਆਂ ਨੇ। ਮੈਨੂੰ ਨਹੀਂ ਲੱਗਦਾ ਕਿਸੇ ਪਰ ਕੋਈ ਮੁੜ ਕੇ ਕਿਸੇ ਤਰ੍ਹਾਂ ਦਾ ਪਰਚਾ ਦਰਜ ਹੋਇਆ ਜਾਂ ਕੋਈ ਰੋਕ ਲੱਗੀ ਆ। ਇਹਨਾਂ ਦੇ ਹੌਸਲੇ ਖੁੱਲੇ ਹੋਏ ਆ। ਮਾਈਨਿੰਗ ਇੱਕ ਗੁੰਡਾ ਪਾਰਟੀ ਆ ਤੇ ਉਹਨਾਂ ਨੂੰ ਪਤਾ ਹੈ ਕਿ ਸਾਡਾ ਕੋਈ ਕੁਝ ਨਹੀਂ ਵਿਗਾੜ ਸਕਦਾ। ਆਮ ਲੋਕ ਵਿਚਾਰੇ ਬੋਲਦੇ ਆ, ਪਿੰਡਾਂ ਦੇ ਪੰਚਾਇਤਾਂ ਤੱਕ ਡਰਦੀਆਂ ਇਹਨਾਂ ਤੋਂ।
ਅੱਛਾ, ਜਿਵੇਂ
ਇਹ ਹੱਲ ਨਹੀਂ ਹੋਣਾ।
ਤੁਸੀਂ ਆ ਰਣਜੀਤ ਸਿੰਘ ਬੁਰਾਈਆਂ ਦੱਸੀਆਂ, ਜਿਹੜਾ ਪੰਜਾਬ ਦਾ ਖਜ਼ਾਨਾ ਵੀ ਲੁੱਟ ਰਿਹਾ, ਨਸ਼ਾ ਵੀ ਬਹੁਤ ਵੱਡੀ ਬੁਰਾਈ ਆ, ਮਾਈਨਿੰਗ ਤੇ ਪੰਜਾਬ ਦਾ ਕਲੰਕ ਆ, ਨਸ਼ਾ ਵੀ ਪੰਜਾਬ ਦਾ ਕਲੰਕ ਆ। ਅਗਰ ਆਪਾਂ ਓਵਰਆਲ ਡਿਵੈਲਪਮੈਂਟ ਦੀ ਗੱਲ ਕੀਤੀ ਜਾਵੇ ਕਿ ਆਰਥਿਕ ਤੌਰ ਤੇ ਲੋਕ ਮਜ਼ਬੂਤ ਹੋਣ, ਇਲਾਕੇ ਦੇ ਕੋਈ ਇੰਡਸਟਰੀ ਹੋਵੇ, ਚੰਗੀਆਂ ਸੰਸਥਾਵਾਂ ਹੋਣ, ਉਸ ਲੈਵਲ ਤੇ ਤੁਹਾਨੂੰ ਲੱਗਦਾ ਕੀ ਕੀ ਕੁਝ ਹੋਣ ਵਾਲਾ ਪੂਰੇ 9 ਹਲਕਿਆਂ ਦੇ ਵਿੱਚ ਜਿਹੜਾ ਹੁਣ ਤੱਕ ਨਹੀਂ ਹੋਇਆ?
ਗੱਲ ਇਹ ਆ ਭੁੱਲਰ ਜੀ, ਇਕੱਲੇ 9 ਹਲਕੇ 'ਚ ਨਹੀਂ, ਇੱਕ ਬੜਾ ਛੋਟਾ ਡਾਟਾ ਹੈ ਕਿ ਇੱਕ ਬੰਦਾ ਰੋਜ਼ ਦਾ 350 ਗ੍ਰਾਮ ਕੂੜਾ ਪੈਦਾ ਕਰਦਾ ਹੈ।
ਜੀ।
ਇਹ ਪੈਮਾਨਾ ਸਰਕਾਰ ਦਾ, ਮੇਰਾ ਨਹੀਂ ਹੈਗਾ। ਮਤਲਬ ਪੂਰਾ ਪੰਜਾਬ 1 ਕਰੋੜ ਕਿਲੋ ਜਿਹੜਾ ਕੂੜਾ ਪੈਦਾ ਕਰਦਾ ਹੈ।
ਜੀ ਜੀ ਜੀ
ਔਰ ਇਹ ਵੀ ਡਾਟਾ ਇਹਨਾਂ ਦਾ ਹੀ ਆ ਕਿ 70% ਉਹ ਕੂੜਾ ਰੀਸਾਈਕਲ ਹੋ ਸਕਦਾ।
ਜੀ ਜੀ।
ਮਤਲਬ 70 ਕਰੋੜ ਕੁਇੰਟਲ ਜਿਹੜਾ ਹੈਗਾ ਕੂੜਾ, ਮਤਲਬ 70% ਕੂੜਾ ਪੈਦਾ ਹੋ, ਉਹਦੇ ਵਿੱਚੋਂ ਅਸੀਂ ਕੁਝ ਬਣਾ ਸਕਦੇ ਆ। ਹਲਕਾ ਪੱਧਰ ਤੇ ਫੈਕਟਰੀਆਂ ਲੱਗਣੀਆਂ ਚਾਹੀਦੀਆਂ, ਉਸ ਕੂੜੇ ਨੂੰ ਰੀਸਾਈਕਲ ਹੋਵੇ।
ਜੀ
ਇੱਕ ਕੂੜਾ ਸਿਰਦਰਦੀ ਬਣਿਆ ਹੋਇਆ, ਉਹਦਾ ਹੱਲ ਹੋਵੇ। ਦੂਸਰਾ ਕੰਮ, ਸਾਡਾ ਰੋਪੜ ਸ਼ਹਿਰ ਬਹੁਤ ਛੋਟਾ ਸ਼ਹਿਰ ਆ ਹੋਰ ਸ਼ਹਿਰਾਂ ਦੇ ਮੁਕਾਬਲੇ। ਸਾਡੇ ਜਿਹੜੇ ਪਲਾਂਟ ਲੱਗੇ ਹੋਏ ਆ ਭੁੱਲਰ ਜੀ, ਟਰੀਟਮੈਂਟ ਪਲਾਂਟ, ਜਿੱਥੇ ਸੀਵਰੇਜ ਦਾ ਦੂਸ਼ਿਤ ਪਾਣੀ ਸਾਫ਼ ਹੁੰਦਾ ਹੈ, ਉਹਦੇ ਵਿੱਚ ਲਗਭਗ 60 ਲੱਖ ਲੀਟਰ ਪਾਣੀ ਰੋਜ਼ ਜਾਂਦਾ ਹੈ। ਇੱਕ ਸਾਡਾ ਛੋਟਾ ਸ਼ਹਿਰ ਆ ਇਹ, ਬੜੇ ਸ਼ਹਿਰਾਂ ਦੇ ਵਿੱਚ 300 ਕਰੋੜ ਲੀਟਰ ਪਾਣੀ ਜਾਂਦਾ ਹੋਊਗਾ।
ਜੀ ਜੀ ਜੀ
ਉਹ ਪਾਣੀ ਨੂੰ ਸਾਫ਼ ਕਰਕੇ ਉੱਥੇ ਟਰੀਟ ਵੀ ਹੁੰਦਾ ਸਭ ਜਗ੍ਹਾ, ਪਰ ਕਿਸੇ ਵੀ ਜਗ੍ਹਾ ਰੋਪੜ ਦਾ ਮੈਨੂੰ ਪਤਾ ਹੈ, ਹੋਰ ਵੀ ਨਹੀਂ ਹੁੰਦਾ।
ਜੀ ਜੀ।
ਉਹ ਪਾਣੀ ਨੂੰ ਰੀਯੂਜ਼ ਨਹੀਂ ਕੀਤਾ ਸਿੰਚਾਈ ਵਾਸਤੇ।
ਅੱਛਾ, ਮੈਨੂੰ ਇਹ ਦੱਸੋ ਕਿ ਰੋਪੜ ਬਹੁਤ ਪੁਰਾਣਾ ਜ਼ਿਲ੍ਹਾ, ਬੜਾ ਵੱਡਾ ਵੀ ਆ, ਪਰ ਰੋਪੜ ਦੀ ਅਗਰ ਗੱਲ ਕੀਤੀ ਜਾਵੇ, ਖਰੜ, ਮੋਹਾਲੀ, ਬੰਗਾ, ਨਵਾਂ ਸ਼ਹਿਰ, anandpur sahib, Garhshankar, ਇਹਨਾਂ ਦੇ ਮੁਕਾਬਲੇ ਵੀ ਤੁਹਾਡਾ ਰੋਪੜ ਛੋਟਾ ਪੈ ਗਿਆ ਡਿਵੈਲਪਮੈਂਟ ਦੇ ਪੱਖੋਂ, ਕਿ ਸਾਰੇ ਹਾਲਾਤ ਇੱਕੋ ਜਿਹੇ ਨੇ?
ਮੈਂ ਤੁਹਾਨੂੰ ਸਿਰਫ ਪਾਣੀ ਦੀ ਗੱਲ ਦੱਸਦਾ ਕਿ 60 ਲੱਖ ਲੀਟਰ ਪਾਣੀ ਰੋਜ਼ ਸਾਫ਼ ਵੀ ਕੀਤਾ ਜਾਂਦਾ ਹੈ, ਫਿਰ ਉਹਨੂੰ ਮੁੜ ਕੇ ਫਿਰ ਟੋਭੇ 'ਚ ਭਰ ਦਿੱਤਾ ਜਾਂਦਾ ਹੈ।
ਜੀ
60 ਲੱਖ ਲੀਟਰ ਪਾਣੀ ਦੇ ਨਾਲ ਸਿੰਚਾਈ ਕਿੰਨੀ ਹੋ ਸਕਦੀ ਆ, ਅਸੀਂ ਧਰਤੀ 'ਚੋਂ ਦੁਬਾਰਾ ਪਾਣੀ ਕੱਢਣ ਤੋਂ ਕਿੰਨਾ ਬਚ ਸਕਦੇ ਆ। ਇਹ ਪੈਟਰਨ ਪੂਰੇ ਪੰਜਾਬ 'ਚ ਲਾਗੂ ਹੋਣਾ ਚਾਹੀਦਾ ਹੈ ਕਿ ਜਿੱਥੇ ਟ੍ਰੀਟਮੈਂਟ ਲੱਗਦਾ ਹੈ ਪਲਾਂਟ, ਚਾਹੇ ਉਹ ਕੋਈ ਕਲੋਨੀ ਆ, ਚਾਹੇ ਕੋਈ ਅਪਾਰਟਮੈਂਟ ਆ, ਚਾਹੇ ਖਰੜ ਵਰਗੇ ਸ਼ਹਿਰਾਂ ਵਿੱਚ ਬੜੀਆਂ ਬੜੀਆਂ ਕਲੋਨੀਆਂ ਹੈ, ਉਹ ਸਾਰਾ ਪਾਣੀ ਸਾਫ਼ ਹੋ ਕੇ ਬੜੀਆਂ ਟੈਂਕੀਆਂ ਵਿੱਚ ਜਾਵੇ, ਬੜੀਆਂ ਟੈਂਕੀਆਂ ਤੋਂ ਪਾਈਪਲਾਈਨਾਂ ਰਾਹੀਂ ਨੇੜੇ ਤੋਂ ਨੇੜੇ ਸਿੰਚਾਈ ਵਾਸਤੇ ਵਰਤਿਆ ਜਾਣਾ ਚਾਹੀਦਾ ਹੈ।
ਜੀ
ਇਹ ਚੀਜ਼ਾਂ ਉਦੋਂ ਹੋਣਗੀਆਂ ਜਦੋਂ ਪਾਰਟੀਆਂ ਦੇ ਨੁਮਾਇੰਦੇ ਜਿਹੜੇ ਜਿੱਤਦੇ ਆ, ਉਹਨਾਂ ਦੇ ਗਲ ਚੋਂ ਪਾਰਟੀਆਂ ਦਾ ਪਾਇਆ ਹੋਇਆ ਪਟਾ ਖੁੱਲੇਗਾ।
ਅੱਛਾ, ਮੇਰਾ ਆਖਰੀ ਸਵਾਲ ਹੈ ਰਣਜੀਤ ਸਿੰਘ ਜੀ,
ਉਹ ਪਾਰਟੀਆਂ ਵਾਸਤੇ ਕੰਮ ਨਾ ਕਰਕੇ।
ਮੇਰਾ ਆਖਰੀ ਸਵਾਲ ਹੈ ਕਿ ਤੁਸੀਂ ਕਹਿੰਦੇ ਕਿ ਇੱਕੋ ਜਿਹੀਆਂ ਪਾਰਟੀਆਂ ਨੇ ਤੇ ਪਾਰਟੀਆਂ ਦੇ ਲੀਡਰ ਵੀ ਇੱਕੋ ਜਿਹੇ, ਮਤਲਬ ਜਿਵੇਂ ਕਹਿੰਦੇ ਹੁੰਦੇ ਨੇ ਇੱਕੋ ਥਾਲੀ ਦੇ ਵੱਟੇ ਚੱਟੇ ਹੈ ਨਾ ਜੀ।
ਹਾਂਜੀ, ਬੋਲੋ ਬੋਲੋ।
ਤੁਹਾਨੂੰ ਨਿੱਜੀ ਤੌਰ ਤੇ ਇਹਨਾਂ ਪੰਜਾਂ ਚੋਂ ਕੋਈ ਪਸੰਦ ਹੈਗਾ?
ਨਹੀਂ, ਬਿਲਕੁਲ ਪਸੰਦ ਨਹੀਂ ਜੀ, ਬਿਲਕੁਲ ਪਸੰਦ ਨਹੀਂ,
ਫਿਰ
ਫਿਰ ਨੋਟ
ਬਿਲਕੁਲ ਪਸੰਦ ਨਹੀਂ।
ਤਾਂ ਨੋਟਾਂ ਨੂੰ ਵੋਟ ਹੀ ਪਾਓਗੇ ਤੁਸੀਂ?
ਇਹਨਾਂ ਨੇ ਇਹੀ ਨਹੀਂ ਪਤਾ ਵੀ ਕਿਹੜੇ ਨੇ ਜਿੱਤ ਕੇ ਕਿੱਧਰ ਚਲੇ ਜਾਣਾ ਸ਼ਾਮ ਨੂੰ। ਜਿਹਨੇ ਜ਼ਿਆਦਾ ਘਪਲਾ ਕਰਿਆ ਵਾ
ਕਿਸੇ ਤੇ ਨਹੀਂ
ਕਿਸੇ ਤੇ ਨਹੀਂ ਵਿਸ਼ਵਾਸ?
ਉਹਨੂੰ ਭਾਜਪਾ ਨੇ ਫੜਾ ਦੇਣਾ ਤੇ ਈਡੀ ਭੇਜ ਦੇਣੀ ਆ, ਉਹਨੇ ਡਰਦੇ ਨੇ ਚਲੇ ਜਾਣਾ ਹੈ। ਜਿਹੜਾ ਭੁੱਖ ਨੰਗ ਦਾ ਮਾਰਿਆ ਵਾ ਉਹਨੇ ਤਾਂ ਚਲੇ ਜਾਣਾ ਕਿ ਉੱਧਰ ਹੱਥ ਪਾਊਗਾ ਚੰਗਾ ਸਾਡਾ। ਇਸ ਕਰਕੇ ਕਿਸੇ ਦਾ ਭਰੋਸਾ ਹੀ ਨਹੀਂ ਹੈਗਾ ਕਿ ਸ਼ਾਮ ਨੂੰ ਚਲੇ ਜਾਵੇ, ਸਵੇਰ ਨੂੰ ਚਲੇ ਜਾਵੇ, ਕਿੱਧਰ ਚਲੇ ਜਾਵੇ। ਔਰ ਸਾਰਿਆਂ ਕੋਲ ਇੱਕੋ ਹੀ ਬਹਾਨਾ ਹੁੰਦਾ ਹੈ ਕਿ ਜੀ ਇਹ ਦਲ ਹੁਣ ਦਲਦਲ ਬਣ ਗਿਆ, ਮੇਰਾ ਇੱਥੇ ਦਮ ਘੁੱਟਦਾ ਹੈ, ਮੈਂ ਇਲਾਕੇ ਦੀ ਭਲਾਈ ਵਾਸਤੇ ਉਹ ਪਾਰਟੀ ਵਿੱਚ ਚੱਲਿਆ ਹੈ। ਉਹ ਪਾਰਟੀ ਵਾਲਾ ਇਹੀ ਡਾਇਲੋਗ ਬੋਲ ਕੇ ਦੂਈ ਪਾਰਟੀ ਵੀ ਜਾ ਰਿਹਾ ਹੈ, ਉਹ ਤੀਹ ਪਾਰਟੀ ਵਾਲਾ ਇਹੀ ਡਾਇਲੋਗ ਬੋਲ ਕੇ ਤੀਹ ਪਾਰਟੀ ਵਿੱਚ ਜਾ ਰਿਹਾ ਹੈ। ਇਸ ਕਰਕੇ
ਚਲੋ
ਚਲੋ, ਬਹੁਤ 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 ਸ਼ੁਕਰ, ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਰਣਜੀਤ ਸਿੰਘ ਜੀ।
ਇਹਨਾਂ ਨੂੰ ਸ਼ਰਮ ਆਉਂਦੀ ਕੋਈ ਚੀਜ਼ ਤਾਂ ਹੈ ਨਹੀਂ। ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਜੀ, ਤੁਸੀਂ ਇਸ ਲਾਇਕ ਸਮਝਿਆ।
ਬਿਲਕੁਲ ਜੀ।
ਬਿਲਕੁਲ ਜੀ, ਸਾਡੇ ਨਾਲ ਜੁੜੇ ਸੀ ਰਣਜੀਤ ਸਿੰਘ ਹੋਣੀ, ਜਿਨ੍ਹਾਂ ਨੇ ਕਿਹਾ ਕਿ ਪਾਰਟੀਆਂ ਦਾ ਤੇ ਪਾਰਟੀਆਂ ਦੇ ਉਮੀਦਵਾਰਾਂ ਦਾ ਅਸਲ ਦੇ ਵਿੱਚ ਕੋਈ ਇਖਲਾਕ ਹੀ ਨਹੀਂ ਰਹਿ ਗਿਆ, ਕਰੈਕਟਰ ਹੀ ਖਤਮ ਹੋ ਗਿਆ ਤੇ ਸ਼ਾਇਦ ਇਸੇ ਕਰਕੇ ਵੋਟਾਂ ਵੇਲੇ ਇਹਨਾਂ ਨੂੰ ਹਲਕੇ ਦੇ ਲੋਕ ਚੇਤੇ ਆਉਂਦੇ ਨੇ, ਉਸ ਤੋਂ ਬਾਅਦ ਜਿੱਤ ਕੇ ਭੁੱਲ ਜਾਂਦੇ ਨੇ। ਫਿਲਹਾਲ ਦੇਖਦੇ ਨੇ ਕਿ ਅਨੰਦਪੁਰ ਸਾਹਿਬ ਦੇ ਲੋਕ ਇਸ ਵਾਰ ਕਿਸ ਉਮੀਦਵਾਰ ਨੂੰ ਵੋਟਾਂ ਪਾ ਕੇ ਆਪਣਾ ਨਵਾਂ ਮੈਂਬਰ ਪਾਰਲੀਮੈਂਟ ਬਣਾਉਂਦੇ ਨੇ। ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।